ਅੱਜ ਮੈਂ ਸਤਿਕਾਰਯੋਗ ਬਾਪੂ ਜੀ ਜਿਹੜੇ ਕੁਰਸੀ ਤੇ ਬੈਠੇ ਆ, ਇਹਨਾਂ ਦਾ ਨਾਂ ਨੰਦ ਸਿੰਘ ਹੈ। ਇਹਨਾਂ ਦਾ ਪਿੰਡ ਲੱਖਾ ਨੇੜੇ ਜਗਰਾਉਂ ਦੇ ਕੋਲੇ ਹੈ। ਇਹਨਾਂ ਦੇ ਘਰੇ ਅਸੀਂ ਸਹਿਜ ਪਾਠ ਕਰਨ ਆਏ ਹਾਂ। ਅੱਜ ਭੋਗ ਪਿਆ ਵਾ ਤੇ ਬਾਪੂ ਜੀ ਦੀ ਉਮਰ ਹੈਗੀ ਆ ਤਰਾਨਵੇਂ ਸਾਲ ਦੀ। ਤੇ ਇਹਨਾਂ ਦੇ ਬੇਟੇ ਨੇ ਇੰਦਰਜੀਤ ਸਿੰਘ ਜੀ, ਇਹ ਬੇਟੇ ਨੇ ਰਾਮ ਸਿੰਘ ਜੀ ਤੇ ਇਹ ਬੇਟੇ ਨੇ ਗੁਰਮੇਲ ਸਿੰਘ ਜੀ। ਚੌਥੇ ਬੇਟੇ ਇਹਨਾਂ ਦੇ ਅਮਰਜੀਤ ਸਿੰਘ ਜੀ ਹੈ। ਉਹਨਾਂ ਦੇ ਘਰੇ ਥੋੜ੍ਹੀ ਜਿਹੀ ਪ੍ਰੋਬਲਮ ਹੋਣ ਕਰਕੇ ਉਹ ਨਹੀਂ ਪਹੁੰਚ ਸਕੇ। ਸੋ ਮੈਂ ਆਪ ਜੀ ਨੂੰ ਬੇਨਤੀ ਇਹ ਕਰਨੀ ਹੈ ਸੰਗਤ ਜੀ ਵੀ ਅੱਜ ਕੱਲ੍ਹ ਸਾਡੇ ਸਮਾਜ ਵਿੱਚ, ਸਾਡੇ ਭਾਈਚਾਰੇ ਵਿੱਚ ਇਹ ਬਹੁਤ ਵੱਡੀ ਤਰਾਸਦੀ ਹੋਈ ਹੈ ਕਿ ਥਾਂ ਥਾਂ ਤੇ ਮੰਨ ਲਓ ਜਿਹੜੇ ਬਿਰਧ ਆਸ਼ਰਮ ਬਣ ਰਹੇ ਹੈ। ਉਹਦਾ ਕਾਰਨ ਕੀ ਹੈ ਵੀ ਜਦੋਂ ਨਾ ਬੱਚੇ ਆਪਣੇ ਆਪ ਵਿੱਚ ਹੋ ਜਾਂਦੇ ਹੈ ਤਾਂ ਬੱਚੇ ਕਹਿੰਦੇ ਵੀ ਮੇਰੀ ਪ੍ਰਾਈਵੇਸੀ, ਮੈਂ ਹੁਣ ਬਹੁਤਾ ਸਿਆਣਾ ਹੋ ਗਿਆ, ਮੈਂ ਹੁਣ ਬਹੁਤਾ ਪੜ੍ਹ ਲਿਖ ਗਿਆ। ਅਸੀਂ ਇਹ ਵੀਡੀਓ ਜਿਹੜੀ ਤਿਆਰ ਕਰ ਰਹੇ ਹਾਂ, ਇਹ ਅਸੀਂ ਅਮਰੀਕਾ ਵਿੱਚ ਬੈਠੇ ਹਾਂ। ਧਰਤੀ ਹੈਗੀ ਕੈਲੀਫੋਰਨੀਆ ਦੀ ਤੇ ਛੋਟਾ ਜਿਹਾ ਟਾਊਨ ਹੈ ਲਿਵਿੰਗਸਟਨ, ਅਸੀਂ ਉੱਥੇ ਖੜ੍ਹੇ ਹਾਂ। ਮਤਾ ਕੋਈ ਬੰਦਾ ਸੋਚੇ ਵੀ ਇਹ ਤਾਂ ਵੀਡੀਓ ਪੰਜਾਬ ਦੀ ਹੋਣੀ ਹੈ ਵੀ ਇੱਦਾਂ ਚੱਲਦੇ ਹੋਣਾ, ਨਹੀਂ, ਅਮਰੀਕਾ ਦੀ ਧਰਤੀ ਉੱਤੇ ਐਡਾ ਵੱਡਾ ਕਰਿਸ਼ਮਾ ਹੋਣਾ, ਐਡੀ ਵੱਡੀ ਪਰਿਵਾਰ ਦੀ ਇਤਫਾਕੀ ਹੋਣੀ, ਪਿਆਰ ਹੋਣਾ, ਬਜ਼ੁਰਗਾਂ ਦਾ ਸਤਿਕਾਰ ਹੋਣਾ। ਇੱਥੋਂ ਤੱਕ ਵੀ ਇਹ ਦੱਸਦੇ ਨੇ ਸਾਰੇ ਪਰਿਵਾਰ ਵਾਲੇ ਵੀ ਬਜ਼ੁਰਗ ਹੁਣ ਵੀ ਆਪਣੇ ਬੱਚਿਆਂ ਨਾਲ, ਇਹਨਾਂ ਦੇ ਬੱਚੇ ਦੇਖੋ ਪੋਤਿਆਂ ਵਾਲੇ ਹੋ ਗਏ ਨੇ ਗਾਂਹ, ਇਹਨਾਂ ਦੇ ਬੱਚੇ, ਇਹਨਾਂ ਦੇ ਇੰਦਰਜੀਤ ਸਿੰਘ ਹੋਣੀ, ਗੁਰਮੇਲ ਸਿੰਘ ਹੋਣੀ, ਰਾਮ ਸਿੰਘ ਹੋਣੀ, ਅਮਰਜੀਤ ਸਿੰਘ ਹੋਣੀ, ਫਿਰ ਵੀ ਕਹਿੰਦੇ ਵੀ ਜੇ ਬਾਪੂ ਜੀ ਨਾ ਸਾਨੂੰ ਦਬਕਾ ਮਾਰਨ, ਜਿੱਥੇ ਮਰਜ਼ੀ ਝਟਕ ਦੇਣ, ਅਸੀਂ ਉੱਥੋਂ ਅੱਗੇ ਇੱਕ ਪੈਰ ਨਹੀਂ ਪੱਟਦੇ। ਵੀ ਇੰਨੀ ਰਿਸਪੈਕਟ ਹੈ, ਇੰਨਾ ਸਤਿਕਾਰ ਹੈ। ਸੋ ਇਹ ਵੀਡੀਓ ਬਣਾਉਣ ਦਾ ਇੱਕੋ ਹੀ ਮਕਸਦ ਹੈ ਗੁਰੂ ਪਿਆਰਿਓ, ਜਿੱਥੇ ਵੀ ਇਹ ਵੀਡੀਓ ਜਾਵੇ ਇਹਦਾ ਇੱਕੋ ਇੱਕ ਮਕਸਦ ਆ ਵੀ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋ, ਆਪਣੇ ਬਜ਼ੁਰਗਾਂ ਦੀ ਆਓ ਭਗਤ ਕਰੋ, ਉਹਨਾਂ ਦਾ ਮਾਣ ਸਨਮਾਨ ਕਰੋ, ਉਹਨਾਂ ਦੇ ਕਹੇ ਹੋਏ ਬੋਲ ਕਬੋਲ ਉਹਨਾਂ ਦੀਆਂ ਅਸੀਸਾਂ ਹੁੰਦੇ ਨੇ। ਉਹ ਸਿਆਣੇ ਕਹਿੰਦੇ ਨੇ ਵੀ ਘਿਓ ਦੀਆਂ ਨਾਲਾਂ ਤੇ ਬਜ਼ੁਰਗਾਂ ਦੀਆਂ ਗਾਲਾਂ, ਹਾਂਜੀ, ਤੇ ਇਹ ਅਸੀਸਾਂ ਹੁੰਦੀਆਂ ਬਜ਼ੁਰਗਾਂ ਦੀਆਂ। ਕੋਈ ਵੀ ਬਜ਼ੁਰਗ, ਕੋਈ ਵੀ ਮਾਂ-ਬਾਪ ਆਪਣੇ ਬੱਚਿਆਂ ਦਾ ਦੋਖੀ ਨਹੀਂ ਹੁੰਦਾ, ਇਹਨਾਂ ਨੂੰ ਸਾਰਾ ਪਤਾ ਹੁੰਦਾ। ਬੇਸ਼ੱਕ ਇਹ ਨਹੀਂ ਪੜ੍ਹੇ ਹੋਏ, ਪਰ ਇਹਨਾਂ ਕੋਲ ਐਡਾ ਵੱਡਾ ਤਜਰਬਾ ਹੈ ਤਰਾਨਵੇਂ ਸਾਲ ਦਾ, ਇਹਨਾਂ ਨੂੰ ਪਤਾ ਵੀ ਕਿੱਥੇ ਕੀ ਠੀਕ ਹੈ, ਕਿੱਥੇ ਕੀ ਗਲਤ ਹੈ। ਸੋ ਅੱਜ ਵੀ ਇਹ ਆਪਣੇ ਬੱਚਿਆਂ ਨੂੰ ਡਾਂਟਦੇ ਆ, ਪਿਆਰ ਕਰਦੇ ਆ, ਗਲਵੱਕੜੀ ਵਿੱਚ ਲੈਂਦੇ ਆ ਤੇ ਤੁਹਾਡੇ ਸਾਹਮਣੇ ਵੀਡੀਓ ਤਿਆਰ ਹੋ ਰਹੀ ਹੈ। ਦੇਖੋ ਸਾਰੇ ਬੱਚੇ ਖੜ੍ਹੇ ਨੇ ਔਰ ਅਮਰੀਕਾ ਵਿੱਚ ਖੜ੍ਹੇ ਨੇ, ਸਾਰੇ ਬੰਦੇ ਸੈੱਟ ਨੇ ਆਪੋ ਆਪਣੇ ਕੰਮਾਂ ਉੱਤੇ, ਪਰ ਫਿਰ ਵੀ ਕਿੱਥੋਂ ਕਿੱਥੋਂ ਚੱਲ ਕੇ ਆਏ ਨੇ, ਆਪਣੇ ਪਿਤਾ ਦੀ ਗੋਦ ਵਿੱਚ ਬੈਠੇ ਨੇ। ਇਹ ਸਾਡੇ ਸਾਰਿਆਂ ਵਾਸਤੇ ਇੱਕ ਸਿੱਖਿਆ ਹੈ, ਸੇਧ ਹੈ। ਅਸੀਂ ਅਖੀਰ ਵਿੱਚ ਇਸ ਪਰਿਵਾਰ ਦੀ, ਇਹਨਾਂ ਬਜ਼ੁਰਗਾਂ ਦੀ ਲੰਮੇਰੀ ਉਮਰ ਦੀ ਕਾਮਨਾ ਕਰਦੇ ਹਾਂ ਅਤੇ ਮੈਂ ਅਰਦਾਸ ਕਰਦਾ ਕਿ ਸਾਰੇ ਪਰਿਵਾਰਾਂ ਵਿੱਚ ਇੱਦਾਂ ਹੀ ਆਪਸੀ ਪਿਆਰ, ਇਤਫਾਕ, ਚੜ੍ਹਦੀ ਕਲਾ ਤੇ ਸਤਿਕਾਰ ਹੋਵੇ ਬਜ਼ੁਰਗਾਂ ਦਾ। ਵਾਹਿਗੁਰੂ।
ਸੰਗਤ ਜੀ, ਇੱਕ ਪਰਿਵਾਰ ਦੀ ਜਿਹੜੀ ਵਿਸ਼ੇਸ਼ਤਾ, ਜਿਹੜੀ ਵਿਸ਼ੇਸ਼ ਗੱਲ ਉਹ ਰਹਿ ਗਈ ਸੀ, ਉਹ ਇਹ ਹੈ ਵੀ ਇਹ ਭਾਈ ਸਾਹਿਬ ਜੀ ਰਾਮ ਸਿੰਘ ਜਿਹੜੇ ਮੇਰੇ ਨਾਲ ਖੜੇ ਨੇ, ਇਹ ਇਹਨਾਂ ਭਰਾਵਾਂ ਦੇ ਵਿੱਚੋਂ ਤੀਜੇ ਨੰਬਰ ਤੇ ਹੈ। ਤੇ ਮੈਨੂੰ ਭੈਣ ਜੀ ਕਹਿੰਦੇ ਗੁਰਮੇਲ ਦੇ ਘਰੋਂ, ਕਹਿੰਦੇ ਵੀ ਇਹ ਵੀਰ ਸਾਨੂੰ ਇੱਥੇ ਲੈ ਕੇ ਆਇਆ ਅਮਰੀਕਾ ਦੇ ਵਿੱਚ। ਏਡੀ ਵੱਡੀ ਗੱਲ ਕਰਨੀ ਅੱਜ ਦੇ ਯੁੱਗ ਵਿੱਚ ਬਹੁਤ ਮਾਇਨਾ ਰੱਖਦੀ ਹੈ। ਨਹੀਂ ਤਾਂ ਆਪਾਂ ਦੇਖਦੇ ਹਾਂ ਸਮਾਜ ਵਿੱਚ ਬਈ ਸਕੇ ਭਰਾ ਇੱਥੇ ਭਰਾਵਾਂ ਨੂੰ ਬੁਲਾਉਂਦੇ ਆ, ਜਦੋਂ ਮਾੜੇ ਮੋਟੇ ਪੈਰ ਲੱਗਦੇ ਆ ਫਿਰ ਕਹਿੰਦਾ ਵੀ ਤੂੰ ਕੌਣ ਤੇ ਮੈਂ ਕੌਣ, ਮੈਂ ਤਾਂ ਆਪੇ ਆਇਆ ਸੀ ਇੱਥੇ, ਮੈਂ ਤਾਂ ਆਪੇ ਤੇ ਮੈਂ ਇੰਨੀ ਮਿਹਨਤ ਕੀਤੀ ਤਾਂ ਮੈਂ ਕਾਮਯਾਬ ਹੋਇਆ। ਤੇ ਇਸ ਪਰਿਵਾਰ ਦੀ ਖੂਬੀ ਹੈ, ਇਹਨਾਂ ਨੇ ਬਹੁਤ ਮਾਣ ਨਾਲ ਦੱਸਿਆ ਵੀ ਸਾਰੇ ਭਰਾਵਾਂ ਨੂੰ, ਸਾਰੇ ਪਰਿਵਾਰ ਨੂੰ ਇਹ ਭਰਾ ਲੈ ਕੇ ਆਉਣ ਵਾਲਾ। ਤੇ ਕਹਿੰਦੇ ਵੀ ਸਾਡੇ ਪਰਿਵਾਰ ਦੇ ਵਿੱਚ ਇੰਨਾ ਪਿਆਰ, ਇੰਨਾ ਇਤਫਾਕ ਤੁਹਾਡੇ ਸਾਹਮਣੇ ਹੈ, ਸਾਰੀ ਵੀਡੀਓ ਬਣਦੀ ਹੈ। ਦੇਖੋ ਸਾਰੇ ਬੱਚੇ, ਇਹਨਾਂ ਦੇ ਗਾਂਹ ਗਾਂਹ ਬੱਚੇ, ਬਾਪੂ ਨੰਦ ਸਿੰਘ ਜੀ ਦੇ ਪੋਤੇ ਪੜੋਤੇ, ਐਡਾ ਵੱਡਾ ਪਰਿਵਾਰ। ਸੋ ਅਸੀਂ ਸਮੁੱਚੇ ਜਗਤ ਨੂੰ, ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਅਕਿਰਤ ਘਣ ਨਾ ਹੋਈਏ। ਜੇ ਕਿਸੇ ਨੇ ਕੋਈ ਵੀ ਅਹਿਸਾਨ ਕੀਤਾ, ਉਹਦੇ ਅਹਿਸਾਨ ਨੂੰ ਭੁੱਲੀਏ ਨਾ, ਅਸੀਂ ਅਹਿਸਾਨ ਨਾ ਫਰਾਮੋਸ਼ ਹੋਈਏ, ਕਿਉਂਕਿ ਜਿੱਥੇ ਅਸੀਂ ਆਪਣੇ ਭਾਈਚਾਰੇ ਦੇ, ਆਪਣੇ ਪਰਿਵਾਰਾਂ ਦੇ ਅਸੀਂ ਕੀਤੇ ਗੁਣਾਂ ਨੂੰ ਭੁੱਲ ਜਾਂਦੇ ਹਾਂ, ਉੱਥੇ ਅਸੀਂ ਆਪਣੇ ਗੁਰੂਆਂ ਦੇ ਕੀਤੇ ਹੋਏ ਵੀ ਜਿਹੜੇ ਪਰਉਪਕਾਰ ਵੀ ਭੁੱਲ ਗਏ ਹਾਂ। ਤਾਂ ਮਹਾਰਾਜ ਨੇ ਕਿਹਾ ਵੀ ਭਾਰੇ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ। ਉਹ ਬੰਦੇ ਬਹੁਤ ਨੀਵੇਂ ਹੁੰਦੇ ਆ, ਉਹ ਬੰਦੇ ਬਹੁਤ ਘਟੀਆ ਹੁੰਦੇ ਨੇ ਜਿਹੜੇ ਕਿਸੇ ਦੇ ਕੀਤੇ ਹੋਏ ਅਹਿਸਾਨ ਨੂੰ ਭੁੱਲਦੇ ਨੇ। ਸੋ ਇਸ ਪਰਿਵਾਰ ਦੀ ਖੂਬੀ ਹੈ ਵੀ ਇਹ ਸਾਰੇ ਪਰਿਵਾਰ ਨੂੰ ਅਮਰੀਕਾ ਵਿੱਚ ਲੈ ਕੇ ਆਉਣ ਵਾਲਾ ਰਾਮ ਸਿੰਘ ਜੀ ਹੈ। ਅਸੀਂ ਇਹਨਾਂ ਦੇ ਪਰਿਵਾਰ ਲਈ ਫੇਰ ਅਰਦਾਸ ਕਰਦੇ ਹਾਂ ਕਿ ਮਾਲਕ ਕਿਰਪਾ ਕਰੇ, ਚੜ੍ਹਦੀ ਕਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।